ਅੱਜ ਦੀਆਂ 7 ਅਜੀਬੋ ਗਰੀਬ ਖਬਰਾਂ ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਮਿਲਵਾਉਣ ਜਾ ਰਿਹਾ ਇੱਕ 84 ਸਾਲ ਦੇ ਬਹੁਤ ਹੀ ਜ਼ਿਆਦਾ ਪੜ੍ਹੇ ਲਿਖੇ ਨੌਜਵਾਨ ਗੱਭਰੂ ਦੇ ਨਾਲ। ਹੋਂਡਾ ਵਾਲਿਆਂ ਦਾ ਨਾਮ ਆਪਾਂ ਚੰਗੀ ਤਰ੍ਹਾਂ ਦੇ ਨਾਲ ਸੁਣਿਆ ਵਾ, ਕਿਸੇ ਦੀ ਪਹਿਚਾਣ ਦੀ ਮੁਹਤਾਜ ਨਹੀਂ ਹੈਗੀ ਇਹ ਕਾਰ ਮੇਕਿੰਗ ਕੰਪਨੀ। ਜਿੰਨੀਆਂ ਮਸ਼ਹੂਰ ਇਹਨਾਂ ਦੀਆਂ ਕਾਰਾਂ ਨੇ, ਓਨੇ ਹੀ ਮਸ਼ਹੂਰ ਹੋ ਰਹੇ ਆ ਇਸ ਟਾਈਮ ਦੇ ਉੱਪਰ, ਓਨੇ ਹੀ ਵਾਇਰਲ ਹੋ ਰਹੇ ਆ ਹੋਂਡਾ ਕੰਪਨੀ ਦੇ ਨਾਲ ਸੰਬੰਧਿਤ ਉਹਨਾਂ ਦੇ ਇੱਕ ਚੀਫ ਇੰਜੀਨੀਅਰ। ਨਾਮ ਇਹਨਾਂ ਦਾ ਹੈਗਾ ਸ਼ੋਤਾਰੋ ਓਦਾਤੇ ਤੇ ਹੋਂਡਾ ਕੰਪਨੀ ਦਾ ਜਿਹੜਾ ਐਡਵਾਂਸ ਟੈਕਨੋਲੋਜੀ ਡਿਪਾਰਟਮੈਂਟ ਆ, ਮਤਲਬ ਕਿ ਜਿੰਨੀ ਵੀ ਅੱਗੇ ਟੈਕਨੋਲੋਜੀ ਦੇ ਵਿੱਚ ਐਡਵਾਂਸਮੈਂਟ ਹੋਣੀ ਆ, ਉਸ ਸਾਰੇ ਦੇ ਇਹ ਚੀਫ ਨੇ। ਆਪਾਂ ਨੂੰ ਪਤਾ ਵਾ ਕਿ ਹਾਲ ਫਿਲਹਾਲ ਦੇ ਵਿੱਚ ਜਿਹੜੇ ਜਾਪਾਨ ਦੇ ਕਾਰਟੂਨ ਕਰੈਕਟਰਸ ਨੇ, ਉਹ ਬਹੁਤ ਹੀ ਜ਼ਿਆਦਾ ਪਪੂਲਰ ਹੋ ਰਹੇ ਆ ਪੂਰੀ ਦੁਨੀਆ ਦੇ ਵਿੱਚ, ਚਾਹੇ ਉਹ ਡੋਰੇਮੋਨ ਹੋਵੇ ਤੇ ਚਾਹੇ ਉਹ ਸ਼ਿਨਚੈਨ ਹੋਵੇ। ਤੇ ਇਹ 84 ਸਾਲ ਦੇ ਨੌਜਵਾਨ ਇੰਜੀਨੀਅਰ ਵੀ ਜਾਪਾਨ ਦੇ ਇਹਨਾਂ ਹੀ ਪਪੂਲਰ ਹੋਏ ਕਰੈਕਟਰਸ ਤੋਂ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਹੁੰਦੇ ਆ ਤੇ ਆਪਣਾ ਹੇਅਰ ਸਟਾਈਲ ਜਾਪਾਨ ਦੀ ਸਭ ਤੋਂ ਮਸ਼ਹੂਰ ਕਾਰਟੂਨ ਸੀਰੀਜ਼ ਐਨੀਮੀ ਦੀ ਤਰ੍ਹਾਂ ਹੀ ਕਰ ਲੈਂਦੇ ਆ। ਤੇ ਆਪਣੀ ਇਸ ਬਿਲਕੁਲ ਹੀ ਨੌਜਵਾਨ ਲੁੱਕ ਦੇ ਕਰਕੇ ਅੱਜ ਕੱਲ੍ਹ ਪੂਰੀ ਦੁਨੀਆ ਦੇ ਵਿੱਚ ਇੰਟਰਨੈਟ ਦੇ ਉੱਪਰ ਵਾਇਰਲ ਨੇ। ਪਰ ਆਪਾਂ ਸਿਰਫ ਇਸ ਲੁੱਕ ਤੋਂ ਹੀ ਧੋਖਾ ਨਾ ਖਾਈਏ, ਆਪਣੇ ਫੀਲਡ ਦੇ ਵਿੱਚ ਇਹਨਾਂ ਨੇ ਹੋਂਡਾ ਕੰਪਨੀ ਦੇ ਲਈ ਬਹੁਤ ਵੱਡੇ ਵੱਡੇ ਕਾਰਨਾਮੇ ਕੀਤੇ ਆ। ਅੱਜ ਤੱਕ ਇਹਨਾਂ ਦੇ ਨਾਮ ਦੇ ਉੱਪਰ 253 ਪੇਟੈਂਟ ਦਾਖਲ ਹੋ ਚੁੱਕੇ ਆ, ਮਤਲਬ ਕਿ 253 ਕੋਈ ਇਸ ਤਰ੍ਹਾਂ ਦੀ ਲੇਟੈਸਟ ਟੈਕਨੋਲੋਜੀ ਦੇ ਨਾਲ ਰਿਲੇਟਡ ਕੀਤੇ ਹੋਏ ਕੰਮ। ਅੱਜ ਕੱਲ੍ਹ ਸਾਰੇ ਪਾਸੇ ਐਡਾਸ ਦਾ ਬਹੁਤ ਜ਼ਿਆਦਾ ਬੋਲਬਾਲਾ, ਪਰ ਹੋਂਡਾ ਸਭ ਤੋਂ ਪਹਿਲੀਆਂ ਕੰਪਨੀਆਂ ਦੇ ਵਿੱਚ ਸੀ ਜਿਨ੍ਹਾਂ ਨੇ ਇਸ ਟੈਕਨੋਲੋਜੀ ਦੀ ਵਰਤੋਂ ਕੀਤੀ ਤੇ ਉਹਦੇ ਵਿੱਚ ਸਭ ਤੋਂ ਮਹੱਤਵਪੂਰਨ ਕੰਮ ਕਿਹਦਾ ਸੀ? ਸ਼ੋਤਾਰੋ ਓਦਾਤੇ ਦਾ। ਤੇ ਇਸ ਤੋਂ ਇਲਾਵਾ ਹੋਂਡਾ ਦੀਆਂ ਜਿਹੜੀਆਂ ਕਾਰਾਂ ਨੇ, ਉਹ ਮੰਨੀਆਂ ਜਾਂਦੀਆਂ ਵਾ ਟੈਕਨੋਲੋਜੀ ਡਰਿਵਨ ਹੋਣ ਦੇ ਕਰਕੇ, ਆਪਣੀ ਬਹੁਤ ਹੀ ਜ਼ਿਆਦਾ ਐਡਵਾਂਸ ਟੈਕਨੋਲੋਜੀ ਦੇ ਕਰਕੇ। ਤੇ ਹੁਣ ਇੱਕ ਨਵੀਂ ਚੀਜ਼ ਜਿਹੜੀ ਉਹਨਾਂ ਨੇ ਆਪਣੀਆਂ ਕਾਰਾਂ ਦੇ ਵਿੱਚ, ਸਪੈਸ਼ਲੀ ਜਿਹੜੀਆਂ ਯੂਰਪ, ਅਮਰੀਕਾ ਜਾਂ ਜਾਪਾਨ ਦੇ ਵਿੱਚ ਚੱਲਦੀਆਂ ਨੇ, ਉਹਨਾਂ ਦੇ ਵਿੱਚ ਵਰਤੀ ਆ, ਉਹ ਹੈਗੀ ਆ ਕੋਈ ਵੀ ਇਨਸਾਨ ਜਿਹੜਾ ਉਸ ਟਾਈਮ ਕਾਰ ਚਲਾ ਰਿਹਾ, ਉਹਦੀਆਂ ਅੱਖਾਂ ਦੀ ਮੂਵਮੈਂਟ ਨੂੰ ਕੈਪਚਰ ਕਰਨਾ, ਉਸ ਤਰ੍ਹਾਂ ਦੇ ਸੌਫਟਵੇਅਰ ਬਣਾਉਣਾ ਤੇ ਡਰਾਈਵਰ ਨੂੰ ਪੂਰੀ ਤਰ੍ਹਾਂ ਦੇ ਨਾਲ ਸੇਫਟੀ ਪ੍ਰਦਾਨ ਕਰਨੀ। ਕੁਝ ਖਾਸ ਇਸ ਤਰ੍ਹਾਂ ਦੇ ਕੈਮਰਾਜ਼ ਇਹਨਾਂ ਕਾਰਾਂ ਦੇ ਵਿੱਚ ਲੱਗੇ ਹੋਣਗੇ ਕਿ ਜਿੱਧਰ ਨੂੰ ਵੀ ਡਰਾਈਵਰ ਦੇਖੂਗਾ, ਉਹ ਕੈਮਰੇ ਦਾ ਆਪਣੇ ਆਪ ਹੀ ਮੂੰਹ ਉੱਧਰ ਨੂੰ ਹੋ ਜਾਣਾ ਵਾ ਤੇ ਉਸੇ ਚੀਜ਼ ਨੂੰ ਉਹਨੇ ਕੈਪਚਰ ਕਰਨਾ ਸ਼ੁਰੂ ਕਰ ਦੇਣਾ। ਜਦੋਂ ਵੀ ਕਦੇ ਹੋਂਡਾ ਦੀ ਕੋਈ ਵੀ ਨਵੀਂ ਕਾਰ ਆਉਂਦੀ ਆ ਜਾਪਾਨ ਦੇ ਵਿੱਚ ਜਾਂ ਯੂਰਪ, ਅਮਰੀਕਾ ਦੇ ਵਿੱਚ, ਤਾਂ ਉੱਥੇ ਸਭ ਤੋਂ ਪਹਿਲਾਂ ਜਿਹੜੀ ਟੀਮ ਹੋਂਡਾ ਦੀ ਪਹੁੰਚਦੀ ਆ ਆਪਣੀ ਨਵੀਂ ਕਾਰ ਨੂੰ ਪ੍ਰਮੋਟ ਕਰਨ ਦੇ ਲਈ, ਉਸ ਟੀਮ ਦੇ ਇੱਕ ਲੀਡ ਮੈਂਬਰ ਹੁੰਦੇ ਆ ਸ਼ੋਤਾਰੋ ਓਦਾਤੇ। ਹੁਣ ਤੱਕ ਤੁਸੀਂ ਇਸੇ ਸਕਰੀਨ ਦੇ ਉੱਪਰ ਉਹਨਾਂ ਦੀਆਂ ਕੁਝ ਫੋਟੋਆਂ, ਉਹਨਾਂ ਦੇ ਕੁਝ ਵੀਡੀਓ ਦੇਖ ਚੁੱਕੇ ਹੋਵੋਗੇ, ਤਾਂ ਇੱਥੋਂ ਉਹ 84 ਸਾਲ ਦੇ ਨਹੀਂ ਬਲਕਿ ਤਕਰੀਬਨ 34 ਸਾਲ ਦੀ ਉਮਰ ਦੇ ਲੱਗ ਰਹੇ ਹੋਣਗੇ। ਤੇ ਇਹਦਾ ਇੱਕ ਹੋਰ ਰੀਜ਼ਨ ਆ ਉਹਨਾਂ ਦਾ ਪੂਰੀ ਤਰ੍ਹਾਂ ਦੇ ਨਾਲ ਫਿਟਨੈਸ ਫਰੀਕ ਹੋਣਾ, ਆਪਣੀ ਫਿਟਨੈਸ ਦੇ ਵੱਲ ਪੂਰਾ ਧਿਆਨ ਦੇਣਾ। ਤੇ ਇੱਥੇ ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਵਾਂ ਕਿ ਉਹ ਬੈਂਚ ਪ੍ਰੈਸ ਲਾ ਲੈਂਦੇ ਆ 170 ਕਿਲੋ ਦੀ। 84 ਸਾਲ ਦੀ ਉਮਰ ਆ ਤੇ ਬੈਂਚ ਪ੍ਰੈਸ ਹੈ 170 ਕਿਲੋ ਦੀ।
ਜਾਪਾਨ ਦੇ ਲੋਕ ਵੈਸੇ ਵੀ ਬਹੁਤ ਲੰਬਾ ਟਾਈਮ ਤੱਕ ਜਿਉਂਦੇ ਰਹਿਣ ਦੇ ਲਈ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਨੇ ਤੇ ਬਿਲਕੁਲ ਲੰਬਾ ਟਾਈਮ ਸਿਰਫ ਮੰਜੇ ਤੇ ਪੈ ਕੇ ਦਿਨ ਕੱਟਣਾ ਹੀ ਨਹੀਂ, ਬਲਕਿ ਪੂਰੀ ਐਕਟਿਵ ਲਾਈਫ ਜਿਉਣਾ। ਤਾਂ ਮੈਨੂੰ ਉਮੀਦ ਆ ਕਿ ਅੱਜ ਦੇ ਆਪਣੇ ਵੀਡੀਓ ਦੇ ਸਭ ਤੋਂ ਪਹਿਲੀ ਅਜੀਬੋ ਗਰੀਬ ਨਿਊਜ਼ ਦੇ ਅਜੀਬੋ ਗਰੀਬ ਕਰੈਕਟਰ ਤੋਂ ਆਪਾਂ ਸਾਰਿਆਂ ਨੂੰ ਵੀ ਕੋਈ ਨਾ ਕੋਈ ਇਨਸਪੀਰੇਸ਼ਨ ਜ਼ਰੂਰ ਮਿਲੂਗੀ। ਜਾਪਾਨ ਦੇ ਬਜ਼ੁਰਗਾਂ ਤੋਂ ਸਿੱਖਿਆ ਲੈਣ ਤੋਂ ਬਾਅਦ ਹੁਣ ਆਪਾਂ ਰੁਖ ਕਰਦੇ ਹਾਂ ਆਪਣੇ ਖੁਦ ਦੇ ਕੰਟਰੀ ਦਾ ਤੇ ਇਹ ਦੇਖਦੇ ਹਾਂ ਕਿ ਆਪਣੇ ਇੰਡੀਆ ਦੇ ਵਿਆਹੇ ਹੋਏ ਜੋੜੇ ਇੱਕ ਦੂਸਰੇ ਦੇ ਪ੍ਰਤੀ ਕਿੰਨੇ ਕੁ ਜ਼ਿਆਦਾ ਵਫਾਦਾਰ ਨੇ। ਦੁਨੀਆ ਦੀ ਵਿਆਹੇ ਹੋਏ ਲੋਕਾਂ ਦੀ ਸਭ ਤੋਂ ਵੱਡੀ ਡੇਟਿੰਗ ਐਪ ਹੈਗੀ ਆ ਐਸ਼ਲੇ ਮੈਡੀਸਨ। ਕੁਝ ਟਾਈਮ ਪਹਿਲਾਂ ਇਸ ਵੈਬਸਾਈਟ ਦੇ ਉੱਪਰ ਮੈਂ ਇੱਕ ਸਪੈਸ਼ਲ ਵੀਡੀਓ ਵੀ ਬਣਾ ਚੁੱਕਿਆ ਇਸੇ ਆਪਣੇ ਚੈਨਲ ਦੇ ਉੱਪਰ। ਤਾਂ ਐਸ਼ਲੇ ਮੈਡੀਸਨ ਕਿਉਂਕਿ ਸਪੈਸ਼ਲੀ ਸਮਰਪਿਤ ਹੈਗੀ ਆ, ਡੈਡੀਕੇਟਿਡ ਹੈਗੀ ਆ ਉਹਨਾਂ ਵਿਆਹੇ ਹੋਏ ਲੋਕਾਂ ਦੇ ਲਈ, ਚਾਹੇ ਉਹ ਮਰਦ ਹੋਣ ਤੇ ਚਾਹੇ ਇਸਤਰੀਆਂ ਹੋਣ, ਜਿਹੜੇ ਆਪਣੇ ਵਿਆਹ ਤੋਂ ਬਾਹਰ ਕਿਸੇ ਵੀ ਤਰ੍ਹਾਂ ਦਾ ਐਕਸਟਰਾ ਮੈਰਿਟਲ ਸੰਬੰਧ, ਮਤਲਬ ਕਿ ਨਜਾਇਜ਼ ਸੰਬੰਧ ਬਣਾਉਣਾ ਚਾਹੁੰਦੇ ਆ। ਹਾਂ, ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ। ਨਵੀਂ ਦੁਨੀਆ ਵਾ, ਨਵੀਂ ਤਰ੍ਹਾਂ ਦੀਆਂ ਚੀਜ਼ਾਂ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ ਨਵੀਆਂ ਗੁੱਡੀਆਂ ਨਵੇਂ ਪਟੋਲੇ। ਇਹ ਹੁਣ ਕੋਈ ਚੰਗੇ ਮਾੜੇ ਦੀ ਗੱਲ ਨਹੀਂ ਰਹੀ ਇਹਨਾਂ ਕੰਪਨੀਆਂ ਦੇ ਲਈ। ਇਹਨਾਂ ਦੇ ਲਈ ਹਰ ਚੀਜ਼ ਸਿਰਫ ਇੱਕ ਨਿਰੋਲ ਪ੍ਰੋਫਿਟ ਦੇ ਉੱਪਰ ਕੇਂਦਰਿਤ ਆ। ਇਹਨਾਂ ਨੂੰ ਸਮਾਜ ਦੇ ਨਾਲ ਜਾਂ ਕਿਸੇ ਦੇ ਨਿੱਜੀ ਰਿਸ਼ਤਿਆਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤਾਂ ਐਸ਼ਲੇ ਮੈਡੀਸਨ ਦੀ ਰਿਪੋਰਟ ਦੇ ਮੁਤਾਬਕ, ਉਹਨਾਂ ਦੇ ਕੀਤੇ ਹੋਏ ਸਰਵੇ ਦੇ ਮੁਤਾਬਕ, ਪੂਰੀ ਦੁਨੀਆ ਦੇ ਵਿੱਚ, ਕਿਉਂਕਿ ਇਹ ਵੈਬਸਾਈਟ ਪੂਰੀ ਦੁਨੀਆ ਦੇ ਵਿੱਚ ਆ, ਜਿਹੜਾ ਉਹਨਾਂ ਦਾ ਪਿਛਲਾ 5 ਸਾਲ ਦਾ ਟ੍ਰੈਂਡ ਆ, ਉਹਦੇ ਅਕੋਰਡਿੰਗ ਪੂਰੀ ਦੁਨੀਆ ਦੇ ਜੇ ਸਭ ਤੋਂ ਜ਼ਿਆਦਾ ਘੱਟ ਵਫਾਦਾਰ ਲੋਕ ਨੇ, ਵਿਆਹੇ ਹੋਏ ਜੋੜੇ ਨੇ, ਉਹ ਹੈਗੇ ਆ ਇੰਡੀਆ ਦੇ। ਦੂਸਰਾ ਨੰਬਰ ਆਉਂਦਾ ਬ੍ਰਾਜ਼ੀਲ ਦਾ। ਤੇ ਐਸ਼ਲੇ ਮੈਡੀਸਨ ਦੀ ਰਿਪੋਰਟ ਦੇ ਮੁਤਾਬਕ ਇੰਡੀਆ ਦੇ ਵਿੱਚ 57% ਤੋਂ ਵੀ ਜ਼ਿਆਦਾ ਵਿਆਹੇ ਹੋਏ ਮਰਦ ਜਾਂ ਔਰਤਾਂ ਇੱਕ ਦੂਸਰੇ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਤੋਂ ਜ਼ਿਆਦਾ ਵਾਰ ਡਿਸਲਾਇਲ ਰਹਿ ਚੁੱਕੇ ਆ, ਮਤਲਬ ਕਿ ਉਹਨਾਂ ਦੇ ਰਿਲੇਸ਼ਨ ਵਿਆਹ ਤੋਂ ਬਾਅਦ, ਵਿਆਹ ਤੋਂ ਬਾਹਰ ਵੀ ਕਿਤੇ ਰਹਿ ਚੁੱਕੇ ਆ। ਤੇ ਹੁਣ ਅੱਗੇ ਦਾ ਟ੍ਰੈਂਡ ਮੈਂ ਤੁਹਾਨੂੰ ਦੱਸਦਾ, ਬਹੁਤ ਹੀ ਅਜੀਬ ਅੰਕੜਾ ਵਾ। ਆਪਾਂ ਸਾਰਿਆਂ ਨੂੰ ਲੱਗਦਾ ਹੋਊਗਾ ਕਿ ਹਾਂ, ਸ਼ਾਇਦ ਦਿੱਲੀ ਹੋਊਗਾ, ਮੁੰਬਈ ਹੋਊ, ਬੈਂਗਲੌਰ ਹੋਊਗਾ, ਇਹਨਾਂ ਸ਼ਹਿਰਾਂ ਦੇ ਵਿੱਚ ਇਹ ਟ੍ਰੈਂਡ ਜ਼ਿਆਦਾ ਹੋਊ, ਸ਼ਹਿਰੀ ਲੋਕ ਨੇ ਇਸ ਤਰ੍ਹਾਂ ਕਰਦੇ ਹੋਣਗੇ। ਪਰ ਹੁਣ ਤੁਸੀਂ ਇਹ ਸੁਣ ਕੇ ਹੈਰਾਨ ਹੋਵੋਗੇ ਕਿ ਇਸ ਟਾਈਮ ਦੇ ਉੱਪਰ ਪੂਰੇ ਇੰਡੀਆ ਦੇ ਵਿੱਚ ਕਿਹੜਾ ਇਹੋ ਜਿਹਾ ਸ਼ਹਿਰ ਆ ਜਿੱਥੋਂ ਦੇ ਵਿਆਹੇ ਹੋਏ ਲੋਕ, ਮਰਦ ਚਾਹੇ ਇਸਤਰੀਆਂ, ਇਸ ਡੇਟਿੰਗ ਐਪ ਦੇ ਉੱਪਰ ਸਭ ਤੋਂ ਜ਼ਿਆਦਾ ਲੌਗਇਨ ਕਰ ਰਹੇ ਆ, ਆਪਣੇ ਅਕਾਊਂਟਸ ਬਣਾ ਰਹੇ ਆ ਤੇ ਵਿਆਹ ਤੋਂ ਬਾਹਰ ਦੇ ਸੰਬੰਧਾਂ ਨੂੰ ਜਿਉਂ ਰਹੇ ਆ। ਤਾਂ ਉਹ ਹੈ ਸਾਊਥ ਇੰਡੀਆ ਦੇ ਤਾਮਿਲਨਾਡੂ ਪ੍ਰਾਂਤ ਦਾ ਕਾਂਚੀਪੁਰਮ। ਸਾਲ 2024 ਦੇ ਵਿੱਚ ਪੂਰੇ ਇੰਡੀਆ ਦੇ ਇਹਨਾਂ ਸ਼ਹਿਰਾਂ ਦੇ ਵਿੱਚੋਂ ਕਾਂਚੀਪੁਰਮ 17ਵੇਂ ਨੰਬਰ ਤੇ ਸੀ, ਪਰ ਸਾਲ 2025 ਆਉਂਦੇ ਆਉਂਦੇ ਸਾਰੇ ਦੇ ਸਾਰੇ ਸ਼ਹਿਰਾਂ ਨੂੰ ਕੱਟ ਕੇ ਕਾਂਚੀਪੁਰਮ ਦੇ ਵਿਆਹੇ ਹੋਏ ਜੋੜੇ ਇੰਡੀਆ ਦੇ ਵਿੱਚ ਨੰਬਰ 1 ਦੇ ਉੱਪਰ ਪਹੁੰਚ ਚੁੱਕੇ ਨੇ।
ਤੇ ਐਸ਼ਲੇ ਮੈਡੀਸਨ ਦੇ ਅੱਗੇ ਕੀਤੇ ਹੋਏ ਸਰਵੇ ਦੇ ਅਕੋਰਡਿੰਗ ਜਿਹੜੇ ਟੀਅਰ 1 ਦੇ ਸ਼ਹਿਰ ਨੇ, ਮਤਲਬ ਕਿ ਦਿੱਲੀ, ਮੁੰਬਈ, ਬੈਂਗਲੌਰ, ਉਹਨਾਂ ਦੇ ਵਿੱਚ ਇਹ ਟ੍ਰੈਂਡ ਓਨਾ ਜ਼ਿਆਦਾ ਤੇਜ਼ੀ ਦੇ ਨਾਲ ਨਹੀਂ ਵਧ ਰਿਹਾ ਜਿੰਨਾ ਕਿ ਛੋਟੇ ਸ਼ਹਿਰਾਂ ਦੇ ਵਿੱਚ ਵਧ ਰਿਹਾ ਵਾ। ਐਸ਼ਲੇ ਮੈਡੀਸਨ ਵੈਬਸਾਈਟ ਦੇ ਉੱਪਰ ਆਪਣੇ ਆਪ ਨੂੰ ਰਜਿਸਟਰ ਕਰਨ ਵਾਲੇ ਜਿਹੜੇ ਲੋਕ ਨੇ, ਉਹ ਛੋਟੇ ਸ਼ਹਿਰਾਂ ਤੋਂ ਜ਼ਿਆਦਾ ਆਉਂਦੇ ਨੇ। ਤੇ ਕਾਂਚੀਪੁਰਮ ਤੋਂ ਬਾਅਦ ਨੰਬਰ ਆਉਂਦਾ ਦਿੱਲੀ NCR ਦਾ। ਦਿੱਲੀ ਨੂੰ ਵੀ ਉਹਨਾਂ ਨੇ ਅਲੱਗ-ਅਲੱਗ ਭਾਗਾਂ ਦੇ ਵਿੱਚ ਵੰਡਿਆ ਹੋਇਆ। ਤਾਂ ਕਾਂਚੀਪੁਰਮ ਤੋਂ ਬਾਅਦ ਅਗਲੇ ਜਿਹੜੇ 5 ਨੰਬਰ ਆਉਂਦੇ ਆ, ਉਹ ਨੋਇਡਾ, ਗੁੜਗਾਉਂ ਤੇ ਦਿੱਲੀ ਦੇ ਅਲੱਗ-ਅਲੱਗ 3 ਹੋਰ ਏਰੀਆਜ਼ ਦੇ ਆ। ਤੇ ਇੱਥੇ ਇੱਕ ਬਹੁਤ ਹੀ ਹੈਰਾਨ ਕਰਨ ਵਾਲੀ ਗੱਲ ਆ, ਮੁੰਬਈ ਦਾ ਨੰਬਰ ਇਸ ਕੰਮ ਦੇ ਵਿੱਚ ਟੌਪ ਸ਼ਹਿਰਾਂ ਦੇ ਵਿੱਚ ਨੇੜੇ ਤੇੜੇ ਵੀ ਨਹੀਂ ਹੈਗਾ। ਪਹਿਲੇ ਦੇ ਉੱਪਰ ਆ ਕਾਂਚੀਪੁਰਮ, ਅਗਲੇ 5 ਨੰਬਰ ਹੈਗੇ ਆ ਦਿੱਲੀ NCR ਦੇ, ਤੇ ਉਸ ਤੋਂ ਬਾਅਦ ਆਉਂਦਾ ਵਾ ਚੰਡੀਗੜ੍ਹ, ਚੰਡੀਗੜ੍ਹ ਤੋਂ ਬਾਅਦ ਨੰਬਰ ਆਉਂਦਾ ਜੈਪੁਰ ਦਾ। ਵਿਆਹੇ ਹੋਏ ਲੋਕਾਂ ਦੇ ਇਹਨਾਂ ਪੁੱਠੇ ਸਿੱਧੇ ਕੰਮਾਂ ਦੀ ਦੁਨੀਆ ਦੇ ਵਿੱਚੋਂ ਨਿਕਲ ਕੇ ਹੁਣ ਆਪਾਂ ਚੱਲਦੇ ਹਾਂ ਇੱਕ ਆਮ ਇਨਸਾਨ ਦੀਆਂ ਨਾਰਮਲ ਪ੍ਰੋਬਲਮਸ ਦੇ ਵੱਲ। Mumbai Ahmedabad national highway NH 48 India ਦੇ ਉਹਨਾਂ ਸਭ ਤੋਂ ਜ਼ਿਆਦਾ ਬਦਨਾਮ ਰੂਟਾਂ ਦੇ ਵਿੱਚੋਂ ਇੱਕ ਆ, ਜਿੱਥੇ ਸਭ ਤੋਂ ਜ਼ਿਆਦਾ ਟ੍ਰੈਫਿਕ ਰਹਿੰਦਾ ਵਾ। ਉਹਦਾ ਸਭ ਤੋਂ ਵੱਡਾ ਕਾਰਨ ਹੈਗਾ ਬੰਦਰਗਾਹ। ਗੁਜਰਾਤ ਦੀ ਬੰਦਰਗਾਹ ਤੋਂ ਸਮਾਨ ਅੱਗੇ ਮੁੰਬਈ ਵੱਲ ਨੂੰ ਜਾਣਾ ਹੁੰਦਾ ਜਾਂ ਫਿਰ ਉੱਥੋਂ ਟਰੱਕ ਵਾਪਸ ਬੰਦਰਗਾਹ ਦੇ ਵੱਲ ਨੂੰ ਪਹੁੰਚਣੇ ਹੁੰਦੇ ਆ। ਉੱਥੇ ਟ੍ਰੈਫਿਕ ਦੀ, ਸੜਕਾਂ ਦੀ ਹਾਲਤ ਇੰਨੀ ਕੁ ਜ਼ਿਆਦਾ ਬੁਰੀ ਹੋ ਚੁੱਕੀ ਆ ਕਿ ਹੁਣ ਤੋਂ 3 ਦਿਨ ਪਹਿਲਾਂ ਇੱਕ ਖਾਸ ਏਰੀਆ ਵਾ, ਇੱਕ ਖਾਸ ਟੋਟਾ ਵਾ ਉਸ ਪੂਰੀ ਦੀ ਪੂਰੀ ਸੜਕ ਦਾ, ਨੈਸ਼ਨਲ ਹਾਈਵੇ ਦਾ, ਨਾਇਗਾਉਂ ਤੋਂ ਲੈ ਕੇ ਚਿੰਚੋਤੀ ਤੇ ਫਿਰ ਵਸਾਈ, ਇਸ ਪੂਰੇ ਏਰੀਏ ਦੇ ਸੈਂਕੜੇ ਲੋਕਾਂ ਨੇ ਇੱਕ ਦਿਨ ਪ੍ਰੋਟੈਸਟ ਕੀਤਾ ਤੇ ਆਪਣੇ ਪ੍ਰਧਾਨ ਮੰਤਰੀ ਨੂੰ ਲਿਖਿਆ, ਨਰਿੰਦਰ ਮੋਦੀ ਹੁਣਾਂ ਨੂੰ। ਕੀ ਲਿਖਿਆ? ਉਹਨਾਂ ਤੋਂ ਸਮੂਹਿਕ ਤੌਰ ਦੇ ਉੱਪਰ ਆਤਮ ਹੱਤਿਆ ਕਰਨ ਦੀ ਪਰਮਿਸ਼ਨ ਲਈ ਆ, ਕਿਉਂਕਿ ਇੱਥੋਂ ਦੇ ਲੋਕ ਕਹਿੰਦੇ ਆ ਕਿ ਸਾਡੀ ਜ਼ਿੰਦਗੀ ਪੂਰੀ ਤਰ੍ਹਾਂ ਦੇ ਨਾਲ ਨਰਕ ਬਣ ਚੁੱਕੀ ਆ। ਜਿੱਥੇ ਅਸੀਂ ਜਾਣਾ, ਜੇ ਉਹ ਡਿਸਟੈਂਸ ਤਕਰੀਬਨ 40 ਮਿੰਟ ਦਾ ਵਾ, ਤਾਂ ਅੱਜ ਕੱਲ੍ਹ ਸਾਨੂੰ ਲੱਗ ਰਿਹਾ 5 ਤੋਂ 6 ਘੰਟੇ। ਕੋਈ ਵੀ ਚਾਂਸ ਸਾਡੇ ਲਈ ਨਹੀਂ ਹੈ ਅਸੀਂ ਆਪਣੇ ਘਰੇ ਕਿਸੇ ਵੀ ਬਿਮਾਰ ਬੰਦੇ ਨੂੰ, ਕਿਸੇ ਐਮਰਜੈਂਸੀ ਦੇ ਵਿੱਚ ਹੋਏ ਨੂੰ, ਜਾਂ ਫਿਰ ਕਿਸੇ ਔਰਤ ਨੂੰ ਜਿਹੜੇ ਪ੍ਰੈਗਨੈਂਟ ਨੇ, ਬੱਚੇ ਦੀ ਡਿਲੀਵਰੀ ਹੋਣ ਵਾਲੀ ਆ, ਉਹਨਾਂ ਨੂੰ ਟਾਈਮ ਸਿਰ ਹਸਪੀਟਲ ਪਹੁੰਚਾ ਦਈਏ। ਤੇ ਸਾਡੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਪਹੁੰਚਣ ਦੇ ਲਈ 3-3 ਘੰਟੇ ਦਾ ਟਾਈਮ ਲੱਗ ਰਿਹਾ ਵਾ ਇੱਕ ਪਾਸੇ ਦਾ। ਬੱਚੇ ਆਪਣੇ ਪੇਪਰ ਮਿਸ ਕਰ ਰਹੇ ਆ, ਲੋਕਾਂ ਦੇ ਫਲਾਈਟਸ ਮਿਸ ਹੋ ਰਹੀਆਂ ਨੇ। ਤੇ ਇੱਕ ਜਿਹੜਾ ਪ੍ਰਾਈਵੇਟ ਹਸਪੀਟਲ ਇਸ ਏਰੀਏ ਦਾ ਸਭ ਤੋਂ ਵੱਡਾ ਵਾ, ਜਿਹੜਾ ਚਿੰਚੋਤੀ ਤੋਂ ਸਿਰਫ 20 ਮਿੰਟ ਦੀ ਦੂਰੀ ਦੇ ਉੱਪਰ ਆ, ਅੱਜ ਕੱਲ੍ਹ ਉੱਥੇ ਪਹੁੰਚਣ ਦੇ ਲਈ ਲੱਗ ਰਿਹਾ ਤਕਰੀਬਨ ਤਕਰੀਬਨ 3 ਘੰਟੇ।
ਤਾਂ ਜਦੋਂ ਇਹ ਪ੍ਰੋਟੈਸਟ ਹੁੰਦਾ ਹੁਣ ਤੋਂ 3 ਦਿਨ ਪਹਿਲਾਂ, ਪੂਰੇ ਇੰਡੀਆ ਦੇ ਵਿੱਚ, ਪੂਰੇ ਇੰਟਰਨੈਟ ਦੇ ਉੱਪਰ ਇਸ ਦੀ ਨਿਊਜ਼ ਵਾਇਰਲ ਹੁੰਦੀ ਆ, ਕਿਉਂਕਿ ਇੰਨੇ ਲੋਕ ਕਹਿ ਰਹੇ ਆ ਕਿ ਇਹਦੇ ਨਾਲੋਂ ਤਾਂ ਬਿਹਤਰ ਆ ਕਿ ਅਸੀਂ ਮਰ ਜਾਈਏ। ਤਾਂ NBVV ਦੇ ਜਿਹੜੇ ਕਮਿਸ਼ਨਰ ਨੇ ਨਿਕੇਤ ਕੌਸ਼ਿਕ, ਉਹਨਾਂ ਨੇ ਉਸੇ ਟਾਈਮ ਦੇ ਉੱਪਰ ਇੱਕ ਐਕਸ਼ਨ ਲਿਆ ਤੇ ਜਿੰਨੇ ਵੀ ਹੈਵੀ ਵਹੀਕਲਸ ਨੇ, ਟਰੱਕ ਨੇ, ਟਰਾਲੇ ਨੇ ਜਿਹੜੇ ਬੰਦਰਗਾਹ ਵੱਲ ਨੂੰ ਜਾ ਰਹੇ ਆ, ਉਹਨਾਂ ਦਾ ਪੂਰਾ ਦਾ ਪੂਰਾ ਰੂਟ ਉੱਥੋਂ ਚੇਂਜ ਕਰਕੇ ਕਿਸੇ ਹੋਰ ਪਾਸਿਓਂ ਵੱਲ ਮੋੜਤਾ। ਪਰ ਗੱਲ ਇਹ ਹੈਗੀ ਆ ਕਿ ਜੇ ਰੂਟ ਕਿਸੇ ਹੋਰ ਪਾਸਿਓਂ ਮੋੜਤਾ ਤਾਂ ਹੁਣ ਉਸ ਸੜਕ ਦੇ ਲੋਕਾਂ ਨੂੰ ਪ੍ਰੋਬਲਮ ਆਉਣੀ ਆ। ਤਾਂ ਮਤਲਬ ਇਹ ਆ ਕਿ ਰੂਟ ਕਾਜ਼ ਨੂੰ ਸੋਲਵ ਕਰਨ ਦੀ ਲੋੜ ਹੈਗੀ ਆ, ਇੱਥੇ ਇਨਫਰਾਸਟ੍ਰਕਚਰ ਨੂੰ ਹੋਰ ਜ਼ਿਆਦਾ ਬਿਹਤਰ ਕਰਨ ਦੀ ਲੋੜ ਆ, ਤੇ ਨਹੀਂ ਤਾਂ ਜਿਹੜੀ ਲੋਕਾਂ ਦੀ ਹਾਲਤ ਆ, ਲੋਕਾਂ ਦਾ ਜਿਹੜਾ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਪਹੁੰਚਣ ਦਾ ਟਾਈਮ ਆ, ਉਹ ਇਸੇ ਤਰ੍ਹਾਂ ਹੀ ਵੱਧਦਾ ਜਾਣਾ ਵਾ। ਹਰ ਆਏ ਦਿਨ ਅਖਬਾਰ ਦੇ ਵਿੱਚ, ਇੰਟਰਨੈਟ ਦੇ ਉੱਪਰ ਕਿਤੇ ਨਾ ਕਿਤੇ ਆਪਾਂ ਕੋਈ ਇਸ ਤਰ੍ਹਾਂ ਦੀ ਖਬਰ ਜ਼ਰੂਰ ਸੁਣਦੇ ਹਾਂ ਕਿ ਕਿਸੇ ਜਗ੍ਹਾ ਦੇ ਉੱਪਰ ਕਿਸੇ ਬਹੁਤ ਛੋਟੇ ਬੱਚੇ ਦੇ ਨਾਲ ਕਿਸੇ ਇਨਸਾਨ ਨੇ ਜਿਨਸੀ ਸ਼ੋਸ਼ਣ ਕੀਤਾ। ਪੂਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ ਵਰਤਾਰੇ ਬਹੁਤ ਹੀ ਜ਼ਿਆਦਾ ਨੇ। ਛੋਟੇ ਬੱਚੇ ਹੁੰਦੇ ਆ, ਉਹ ਡਰਦੇ ਹੋਏ ਇਸ ਚੀਜ਼ ਨੂੰ ਨਾ ਆਪਣੇ ਮਾਂ-ਬਾਪ ਨੂੰ ਦੱਸਦੇ ਆ ਤੇ ਨਾ ਕਿਸੇ ਹੋਰ ਨੂੰ ਦੱਸਦੇ ਆ। ਸੈਕੰਡਲੀ, ਜੋ ਉਹਨਾਂ ਨਾਲ ਵਾਪਰਿਆ, ਉਹ ਇੰਨੇ ਛੋਟੇ ਹੁੰਦੇ ਆ, ਉਹਨਾਂ ਨੂੰ ਇਸ ਚੀਜ਼ ਦੀ ਕਈ ਵਾਰ ਸਮਝ ਹੀ ਨਹੀਂ ਆਉਂਦੀ। ਤੇ ਇਹੋ ਜਿਹੇ ਲੋਕ ਹਮੇਸ਼ਾ ਹੀ ਲੋਕਾਂ ਦੀ ਨਜ਼ਰ ਦੇ ਵਿੱਚ ਇੱਕ ਨਫ਼ਰਤ ਦਾ ਪਾਤਰ ਬਣੇ ਰਹਿੰਦੇ ਆ। ਪਰ 18 ਸਤੰਬਰ ਨੂੰ ਅਮਰੀਕਾ ਦੇ ਵਿੱਚ ਇੱਕ ਇੰਡੀਅਨ ਮੂਲ ਦੇ ਲੜਕੇ ਨੇ, ਜਿਹਦਾ ਨਾਮ ਹੈਗਾ ਵਰੁਣ ਸੁਰੇਸ਼, ਆਪਣੀ ਇਸ ਨਫ਼ਰਤ ਨੂੰ ਇੱਕ ਪ੍ਰੈਕਟੀਕਲ ਜਾਮਾ ਪਹਿਨਾਤਾ। ਮਤਲਬ ਉਹਨੇ ਜਿਹੜੀ ਨਫ਼ਰਤ ਹੈਗੀ ਆ ਇਸ ਤਰ੍ਹਾਂ ਦੇ ਲੋਕਾਂ ਦੇ ਪ੍ਰਤੀ, ਉਹਨੂੰ ਦਿਲ ਦੇ ਵਿੱਚ ਨਹੀਂ ਰੱਖਿਆ, ਉਲਟਾ ਇਸ ਤਰ੍ਹਾਂ ਦੇ ਇੱਕ ਇਨਸਾਨ ਨੂੰ ਲੱਭਿਆ ਤੇ ਉਹਨੂੰ ਮੌਤ ਦੇ ਘਾਟ ਉਤਾਰਤਾ, ਹਾਲਾਂਕਿ ਉਹਦੀ ਨਿੱਜੀ ਕੋਈ ਵੀ ਦੁਸ਼ਮਣੀ ਉਸ ਇਨਸਾਨ ਦੇ ਨਾਲ ਨਹੀਂ ਸੀਗੀ। ਹੁਣ ਇਹ ਗੱਲ ਹੈਗੀ ਆ ਕੈਲੀਫੋਰਨੀਆ ਦੀ। ਕੈਲੀਫੋਰਨੀਆ ਦੀ ਆਪਣੀ ਇੱਕ ਵੈਬਸਾਈਟ ਆ, Megan Law website of California. ਇਸ ਵੈਬਸਾਈਟ ਦੇ ਉੱਪਰ ਜਾ ਕੇ ਤੁਸੀਂ ਕੈਲੀਫੋਰਨੀਆ ਦੇ ਜਿੰਨੇ ਵੀ ਕ੍ਰਿਮੀਨਲ ਨੇ, ਕਿਉਂਕਿ ਹਰੇਕ ਦਾ ਰਿਕਾਰਡ ਦਰਜ ਹੋਣਾ ਵਾ, ਉਹਨਾਂ ਸਾਰਿਆਂ ਦੀ ਲਿਸਟ ਦੇਖ ਸਕਦੇ ਹੋ। ਉਹ ਕਿੱਥੇ-ਕਿੱਥੇ ਅੱਜ ਕੱਲ੍ਹ ਰਹਿ ਰਹੇ ਆ ਸਜ਼ਾ ਪੂਰੀ ਹੋਣ ਤੋਂ ਬਾਅਦ, ਇਹ ਦੇਖ ਸਕਦੇ ਹੋ ਕੀ ਕੀ ਉਹਨਾਂ ਨੇ ਕ੍ਰਾਈਮ ਕੀਤੇ ਆ। ਵਰੁਣ ਸੁਰੇਸ਼ ਨਾਮ ਦਾ ਇੱਕ ਇੰਡੀਅਨ ਮੂਲ ਦਾ ਲੜਕਾ ਵਾ, ਉਹਨੂੰ ਸਪੈਸ਼ਲੀ ਇੱਕ ਨਿੱਜੀ ਤੌਰ ਦੇ ਉੱਪਰ ਨਫ਼ਰਤ ਆ ਇਸ ਤਰ੍ਹਾਂ ਦੇ ਲੋਕਾਂ ਦੇ ਨਾਲ ਜਿਹੜੇ ਛੋਟੇ ਬੱਚਿਆਂ ਦੇ ਨਾਲ ਜਿਨਸੀ ਸ਼ੋਸ਼ਣ ਕਰਦੇ ਆ। ਉਹ ਇੱਕ ਦਿਨ ਇਸ ਵੈਬਸਾਈਟ ਦੇ ਉੱਪਰ ਜਾਂਦਾ, ਇਸ ਤਰ੍ਹਾਂ ਦੇ ਲੋਕਾਂ ਦੀ ਇੱਕ ਲਿਸਟ ਕੱਢ ਲੈਂਦਾ ਤੇ ਆਪਣਾ ਇੱਕ ਟਾਰਗੇਟ ਇਹਨਾਂ ਦੇ ਵਿੱਚੋਂ ਚੂਜ਼ ਕਰ ਲੈਂਦਾ, ਤੇ ਇਹ ਟਾਰਗੇਟ ਹੁੰਦਾ 71 ਸਾਲ ਦਾ ਡੇਵਿਡ ਬਰੀਮਰ। ਡੇਵਿਡ ਬਰੀਮਰ ਨੇ ਹੁਣ ਤੋਂ ਬਹੁਤ ਸਾਲ ਪਹਿਲਾਂ ਇੱਕ ਛੋਟੇ ਬੱਚੇ ਦੇ ਨਾਲ ਜਿਨਸੀ ਸ਼ੋਸ਼ਣ ਕੀਤਾ ਤੇ ਉਸ ਤੋਂ ਬਾਅਦ ਉਹਨੂੰ 9 ਸਾਲ ਦੀ ਕੈਦ ਹੁੰਦੀ ਆ। ਪਰ ਵਰੁਣ ਸੁਰੇਸ਼ ਨੂੰ ਇਹ ਲੱਗਦਾ ਕਿ ਜਿਹੜਾ ਉਹਨੇ ਕ੍ਰਾਈਮ ਕੀਤਾ ਵਾ ਡੇਵਿਡ ਬਰੀਮਰ ਨੇ, ਉਹਦੇ ਲਈ 9 ਸਾਲ ਦੀ ਕੈਦ ਕੋਈ ਬਹੁਤ ਜ਼ਿਆਦਾ ਸਜ਼ਾ ਨਹੀਂ ਹੈਗੀ। ਤਾਂ ਫਾਈਨਲੀ 18 ਸਤੰਬਰ ਦੇ ਦਿਨ ਵਰੁਣ ਸੁਰੇਸ਼ ਡੇਵਿਡ ਬਰੀਮਰ ਦਾ ਐਡਰੈਸ ਕੱਢਦਾ ਤੇ ਉਸ ਐਡਰੈਸ ਦੇ ਉੱਪਰ ਪਹੁੰਚ ਜਾਂਦਾ, ਦਰਵਾਜ਼ੇ ਦੀ ਘੰਟੀ ਵਜਾਉਂਦਾ, ਡੇਵਿਡ ਬਰੀਮਰ ਦਰਵਾਜ਼ਾ ਖੋਲ੍ਹਦਾ, ਵਰੁਣ ਸੁਰੇਸ਼ 1-2 ਮਿੰਟ ਉਹਦੇ ਨਾਲ ਗੱਲ ਕਰਦਾ। ਜਦੋਂ ਹੀ ਵਰੁਣ ਨੂੰ ਕਨਫਰਮ ਹੋ ਜਾਂਦਾ ਕਿ ਇਹੀ ਡੇਵਿਡ ਬਰੀਮਰ ਆ, ਫੌਰਨ ਵਰੁਣ ਉਹਦੇ ਉੱਪਰ ਹਮਲਾ ਕਰ ਦਿੰਦਾ ਤੇ ਸਕਿੰਟਾਂ ਦੇ ਵਿੱਚ ਹੀ 71 ਸਾਲ ਦਾ ਡੇਵਿਡ ਬਰੀਮਰ ਇਸ ਦੁਨੀਆ ਤੋਂ ਚੱਲਦਾ ਬਣਦਾ। ਤੇ ਇਸ ਤੋਂ ਬਾਅਦ ਵਰੁਣ ਉਸ ਜਗ੍ਹਾ ਤੋਂ ਭੱਜਣ ਦੀ ਕੋਈ ਵੀ ਕੋਸ਼ਿਸ਼ ਨਹੀਂ ਕਰਦਾ। ਪੁਲਿਸ ਆਉਂਦੀ ਆ ਤੇ ਬੜੇ ਆਰਾਮ ਦੇ ਨਾਲ ਉਹ ਪੁਲਿਸ ਨੂੰ ਆਤਮ ਸਮਰਪਣ ਕਰ ਦਿੰਦਾ ਤੇ ਨਾਲ ਇਹ ਕਹਿੰਦਾ ਕਿ ਮੈਨੂੰ ਇਸ ਕਤਲ ਦੇ ਪਿੱਛੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਲਾਲ ਨਹੀਂ ਹੈਗਾ। ਤੇ ਈਵਨ ਜਦੋਂ ਪੁਲਿਸ ਵਾਲੇ ਵਰੁਣ ਦਾ ਪੁਰਾਣਾ ਰੈਕੋਰਡ ਦੇਖਦੇ ਆ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਵਰੁਣ ਇਸ ਤਰ੍ਹਾਂ ਦੀਆਂ ਘਟਨਾਵਾਂ ਪਹਿਲਾਂ ਵੀ ਕਰ ਚੁੱਕਿਆ, ਹਾਲਾਂਕਿ ਉਹਨਾਂ ਘਟਨਾਵਾਂ ਦੇ ਵਿੱਚ ਕਤਲ ਨਹੀਂ ਹੁੰਦਾ। ਵਰੁਣ ਪਹਿਲਾਂ ਵੀ ਇਸੇ ਲਿਸਟ ਤੋਂ ਅਲੱਗ-ਅਲੱਗ ਕ੍ਰਿਮੀਨਲਸ ਨੂੰ ਲੱਭਦਾ ਤੇ ਉਹਨਾਂ ਦੇ ਉੱਪਰ ਹਮਲੇ ਕਰਦਾ। ਇੰਟਰਨੈਟ ਦੇ ਉੱਪਰ ਇਹ ਖਬਰ ਵਾਇਰਲ ਹੁੰਦੀ ਆ ਤੇ ਜ਼ਿਆਦਾਤਰ ਲੋਕ, ਮਤਲਬ ਮੈਜੋਰਟੀ ਆਫ ਪੀਪਲ ਜਿਹੜੇ ਆ, ਉਹ ਵਰੁਣ ਨੂੰ ਇੱਕ ਹੀਰੋ ਦੀ ਤਰ੍ਹਾਂ ਮੰਨਣਾ ਸ਼ੁਰੂ ਕਰ ਦਿੰਦੇ। ਹੁਣੇ-ਹੁਣੇ ਐਪਲ ਦਾ ਇੱਕ ਨਵਾਂ ਫੋਨ ਲਾਂਚ ਹੋਇਆ ਵਾ ਤੇ ਜਿਹੜੀਆਂ ਲੰਬੀਆਂ ਲਾਈਨਸ ਇੰਟਰਨੈਟ ਦੇ ਉੱਪਰ ਲੱਗੀਆਂ ਨੇ, ਉਹਨਾਂ ਸਾਰਿਆਂ ਦੇ ਉੱਪਰ ਬਹੁਤ ਸਾਰੇ ਚੈਨਲਸ ਨੇ ਅਲੱਗ-ਅਲੱਗ ਵੀਡੀਓ ਬਣਾਏ ਆ। ਐਪਲ ਦਾ ਹਰ ਸਾਲ ਆਉਣ ਵਾਲਾ ਆਈਫੋਨ ਤੇ ਲੋਕਾਂ ਦਾ ਐਪਲ ਕੰਪਨੀ ਦੇ ਨਵੇਂ ਫੋਨ ਦੇ ਲਈ ਕਰੇਜ਼, ਕਿਉਂਕਿ ਜ਼ਿਆਦਾਤਰ ਲੋਕਾਂ ਦੇ ਲਈ ਇਹ ਸਿਰਫ ਇੱਕ ਫੋਨ ਹੀ ਨਹੀਂ ਹੈਗਾ, ਇਹ ਇੱਕ ਸੋਸ਼ਲ ਸਟੇਟਸ ਆ। ਬਹੁਤ ਸਾਰੇ ਲੋਕ ਐਪਲ ਦਾ ਇੱਕ ਫੋਨ ਲੈਣ ਦੇ ਲਈ ਬੜਾ ਕੁਝ ਕਰ ਦਿੰਦੇ ਆ। ਆਪਾਂ ਬਹੁਤ ਸਾਰੀਆਂ ਕਹਾਣੀਆਂ ਸੁਣੀਆਂ ਕਿਹਦੇ ਉੱਪਰ ਕਈ ਲੋਕਾਂ ਨੇ ਈਵਨ ਕ੍ਰਾਈਮ ਤੱਕ ਕੀਤੇ ਆ। 2 ਹਫ਼ਤੇ ਪਹਿਲਾਂ ਦੀ ਗੱਲ ਆ, ਜਦੋਂ 14 ਤੇ 15 ਸਾਲ ਦੇ ਦੋ ਲੜਕਿਆਂ ਨੇ ਆਪਣੇ ਹੀ ਇੱਕ ਦੋਸਤ ਦਾ ਐਪਲ ਦਾ ਆਈਫੋਨ ਲੈਣ ਦੇ ਲਈ ਕਤਲ ਕਰ। ਪਰ ਅੱਜ ਦੀ ਆਪਣੀ ਕਹਾਣੀ ਐਪਲ ਦੇ ਫੋਨ ਦੇ ਕਰੇਜ਼ ਦੀ ਇੱਕ ਬਹੁਤ ਪੁਰਾਣੀ ਕਹਾਣੀ ਆ, 14 ਸਾਲ ਪਹਿਲਾਂ ਦੀ, ਚਾਈਨਾ ਦੀ ਗੱਲ ਆ। ਸਾਲ 2011 ਦੀ। ਚਾਈਨਾ ਦਾ ਇੱਕ ਪ੍ਰੋਵਿੰਸ ਆ ਐਨਹੁਈ, ਤੇ ਐਨਹੁਈ ਦੇ ਵਿੱਚ ਉਸ ਟਾਈਮ ਦੇ ਉੱਪਰ ਇੱਕ 17 ਸਾਲ ਦਾ ਲੜਕਾ ਹੁੰਦਾ ਜਿਹਦਾ ਨਾਮ ਆ ਵੈਂਗ ਸ਼ੈਂਗਕੁਨ। ਹੋਰ ਟੀਨੇਜਰਸ ਦੀ ਤਰ੍ਹਾਂ ਵੈਂਗ ਸ਼ੈਂਗਕੁਨ ਨੂੰ ਵੀ ਐਪਲ ਫੋਨ ਲੈਣ ਦੇ ਲਈ ਬਹੁਤ ਹੀ ਜ਼ਿਆਦਾ ਕਰੇਜ਼ ਆ, ਪਰ ਇੱਕ ਇੱਥੇ ਪ੍ਰੋਬਲਮ ਆ। ਵੈਂਗ ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਵਾ, ਉਹਦੇ ਕੋਲੇ ਐਪਲ ਦਾ ਫੋਨ ਲੈਣ ਦੇ ਲਈ ਪੈਸੇ ਨਹੀਂ ਹੈਗੇ। ਪਰ ਜਿਵੇਂ ਆਪਾਂ ਅਕਸਰ ਕਹਿ ਦਿੰਦੇ ਆ ਕਿ ਪੈਸਾ ਗਿਆ ਤਾਂ ਵਾਪਸ ਆ ਜਾਊਗਾ, ਪਰ ਜਿਹੜੇ ਸਰੀਰ ਦੇ ਅੰਗ ਨੇ, ਮਨੁੱਖਾ ਸਰੀਰ ਆ, ਕੁਦਰਤ ਨੇ ਦਿੱਤਾ ਹੋਇਆ, ਇਹਦੀ ਕੋਈ ਕੀਮਤ ਨਹੀਂ ਹੈਗੀ। ਤਾਂ ਵੈਂਗ ਨੂੰ ਯਾਦ ਆਉਂਦਾ ਕਿ ਮੇਰੇ ਕੋਲੇ ਆਪਣਾ ਮਨੁੱਖਾ ਸਰੀਰ ਤਾਂ ਹੈਗਾ ਵਾ, ਕਿਉਂ ਨਾ ਇਹਦਾ ਇੱਕ ਪਾਰਟ ਕੱਢ ਕੇ ਮੈਂ ਵੇਚ ਦੇਵਾਂ। ਬਿਲਕੁਲ ਇਹੀ ਚੀਜ਼ ਕਰਦਾ ਵਾ ਵੈਂਗ। 17 ਸਾਲ ਦੀ ਉਮਰ ਆ, ਹਾਲੇ ਕੋਈ ਜ਼ਿਆਦਾ ਤਜਰਬਾ ਨਹੀਂ ਹੈਗਾ, ਤਾਂ ਆਪਣੀ ਇੱਕ ਕਿਡਨੀ ਇਲੀਗਲ ਮਾਰਕੀਟ ਦੇ ਵਿੱਚ ਕੰਮ ਕਰਨ ਵਾਲੇ ਲੋਕਾਂ ਨੂੰ ਬਲੈਕ ਦੇ ਵਿੱਚ ਵੇਚ ਦਿੰਦਾ।
ਤੇ ਜਿਹਦੇ ਨਾਲ ਉਹ ਇੱਕ ਆਈਫੋਨ 4 ਤੇ ਆਈਪੈਡ 2 ਲੈ ਲੈਂਦਾ। ਜੋ ਉਹਨੂੰ ਚਾਹੀਦਾ ਸੀ ਉਹ ਉਹਨੂੰ ਮਿਲ ਗਿਆ, ਪਰ ਹੌਲੀ-ਹੌਲੀ ਕਰਕੇ ਅਗਲੇ ਕੁਝ ਹਫ਼ਤਿਆਂ ਦੇ ਵਿੱਚ ਵੈਂਗ ਦੀ ਹਾਲਤ ਖਰਾਬ ਹੋਣੀ ਸ਼ੁਰੂ ਹੁੰਦੀ ਹੈ। ਹੁਣ ਇੱਧਰ ਨੌਜਵਾਨ ਬੱਚੇ ਦੀ ਫਿਜ਼ੀਕਲ ਹਾਲਤ ਖਰਾਬ ਹੋ ਰਹੀ ਆ ਤੇ ਘਰ ਦੇ ਵਿੱਚ ਇੱਕ ਆਈਪੈਡ ਤੇ ਇੱਕ ਆਈਫੋਨ ਪਿਆ ਵਾ। ਤਾਂ ਜਦੋਂ ਵੈਂਗ ਦੇ ਮਦਰ ਨੂੰ ਇੰਨੀ ਚੀਜ਼ ਪਤਾ ਲੱਗਦੀ ਆ, ਤਾਂ ਜਦੋਂ ਉਹ ਵੈਂਗ ਤੋਂ ਸਖਤੀ ਦੇ ਨਾਲ ਪੁੱਛਦੇ ਆ, ਤਾਂ ਫਾਈਨਲੀ ਵੈਂਗ ਆਪਣੇ ਕੀਤੇ ਹੋਏ ਕਾਰਨਾਮੇ ਨੂੰ ਆਪਣੇ ਮਦਰ ਨੂੰ ਦੱਸ ਦਿੰਦਾ, ਪਰ ਉਦੋਂ ਤੱਕ ਬਹੁਤ ਹੀ ਜ਼ਿਆਦਾ ਦੇਰ ਹੋ ਚੁੱਕੀ ਸੀ। ਫੌਰਨ ਵੈਂਗ ਦੇ ਮਦਰ ਇਸ ਚੀਜ਼ ਦੀ ਇਤਲਾ ਪੁਲਿਸ ਨੂੰ ਦੱਸਦੇ ਆ। ਪੁਲਿਸ ਵਾਲੇ ਇਸ ਪੂਰੇ ਦੇ ਪੂਰੇ ਰੈਕਟ ਦੇ ਵਿੱਚ ਸ਼ਾਮਲ ਲੋਕਾਂ ਨੂੰ ਫੜ ਲੈਂਦੇ ਆ ਤੇ ਈਵਨ ਉਹਨਾਂ ਤੋਂ ਵੈਂਗ ਨੂੰ ਇੱਕ ਬਹੁਤ ਵੱਡਾ ਕੰਪਨਸੇਸ਼ਨ ਦਿਵਾਉਂਦੇ ਆ। ਪਰ ਕੰਪਨਸੇਸ਼ਨ ਮਿਲ ਗਿਆ, ਪਰ ਵੈਂਗ ਨੂੰ ਆਪਣੀ ਕਿਡਨੀ ਹੁਣ ਵਾਪਸ ਨਹੀਂ ਮਿਲ ਸਕਦੀ। ਅੱਜ ਉਸ ਤੋਂ 14 ਸਾਲ ਬਾਅਦ ਵੈਂਗ ਦੀ ਉਮਰ 31 ਸਾਲ ਹੋ ਚੁੱਕੀ ਆ ਤੇ ਉਹਦੀ ਫਿਜ਼ੀਕਲ ਹਾਲਤ ਬਹੁਤ ਹੀ ਜ਼ਿਆਦਾ ਖਰਾਬ ਆ। ਅੱਜ ਉਹਦੀ ਇੱਕੋ ਇੱਕ ਬਚੀ ਹੋਈ ਕਿਡਨੀ ਤਕਰੀਬਨ ਸਿਰਫ 25% ਕੰਮ ਕਰ ਰਹੀ ਆ। ਹਰ 2 ਹਫ਼ਤੇ ਤੋਂ ਬਾਅਦ ਉਹਨੂੰ ਡਾਇਲਿਸਿਸ ਕਰਵਾਉਣਾ ਪੈਂਦਾ ਤੇ ਜਿਹੜਾ ਕਿ ਉਹਨੂੰ ਬਹੁਤ ਹੀ ਜ਼ਿਆਦਾ ਮਹਿੰਗਾ ਪੈ ਰਿਹਾ। ਬਹੁਤ ਵਾਰ ਆਪਾਂ ਲੋਕਾਂ ਨੂੰ ਇਹ ਕਹਿੰਦੇ ਹੋਏ ਸੁਣਿਆ ਕਿ ਸਭ ਤੋਂ ਵੱਡਾ ਦੁਨੀਆ ਦਾ ਜੁਰਮ ਹੈਗਾ ਵਾ ਗਰੀਬ ਹੋਣਾ, ਤੇ ਇਹੀ ਜੁਰਮ ਕਰਦੇ ਨੇ ਇੰਡੀਆ ਦੇ ਵਿੱਚ ਰਹਿੰਦੇ ਹੋਏ 14 ਸਾਲ ਦਾ ਰਾਜਵੀਰ ਤੇ ਉਹਦਾ ਆਪਣਾ ਛੋਟਾ ਭਰਾ। 14 ਸਾਲ ਦਾ ਰਾਜਵੀਰ ਤੇ ਉਹਦਾ ਛੋਟਾ ਬ੍ਰਦਰ ਜਦੋਂ ਹਾਲੇ ਬਹੁਤ ਹੀ ਛੋਟੇ ਹੁੰਦੇ ਆ, ਤਾਂ ਉਹਨਾਂ ਦੇ ਮਦਰ ਉਹਨਾਂ ਦੇ ਪਿਤਾ ਨੂੰ ਛੱਡ ਕੇ ਕਿਤੇ ਚਲੇ ਜਾਂਦੇ ਆ, ਕਿਉਂਕਿ ਘਰੇ ਬਹੁਤ ਹੀ ਜ਼ਿਆਦਾ ਆਰਥਿਕ ਤੰਗੀ ਆ। ਪਿੱਛੇ ਬਚਦੇ ਆ ਇਕੱਲੇ ਪਿਤਾ, ਮਜ਼ਦੂਰੀ ਕਰਦੇ ਆ, ਆਪਣਾ ਤੇ ਆਪਣੇ ਦੋਨੇ ਬੱਚਿਆਂ ਦਾ ਢਿੱਡ ਭਰਦੇ ਆ। ਪਰ ਜਦੋਂ ਰਾਜਵੀਰ 14 ਸਾਲ ਦਾ ਹੁੰਦਾ ਤਾਂ ਪਿਤਾ ਦੀ ਵੀ ਮੌਤ ਹੋ ਜਾਂਦੀ ਆ। ਪਿੱਛੇ ਬਚ ਗਏ ਸਿਰਫ ਇਹ ਦੋਨੇ ਛੋਟੀ ਉਮਰ ਦੇ ਬੱਚੇ। ਰਿਸ਼ਤੇਦਾਰ ਬਹੁਤ ਲੰਬਾ ਸਮਾਂ ਪਹਿਲਾਂ ਇਹਨਾਂ ਨੂੰ ਗੁੱਡ ਬਾਏ ਕਹਿ ਚੁੱਕੇ ਆ, ਕਿਉਂਕਿ ਅਮੀਰ ਦੇ ਬਹੁਤ ਸਾਰੇ ਰਿਸ਼ਤੇਦਾਰ ਹੋਣਗੇ, ਪਰ ਗਰੀਬੀ ਦਾ ਕੋਈ ਵੀ ਰਿਸ਼ਤੇਦਾਰ ਤੇ ਕੋਈ ਵੀ ਦੋਸਤ ਨਹੀਂ ਹੁੰਦਾ। ਤਾਂ ਹੁਣ ਆਪਣੀ ਇਸ ਦੁਨੀਆ ਤੋਂ ਜਾ ਚੁੱਕੇ ਪਿਤਾ ਦੇ ਉੱਪਰ ਰੋਣ ਤੋਂ ਬਿਨਾਂ ਇੱਕ ਹੋਰ ਕੰਮ ਹੈਗਾ 14 ਸਾਲ ਦੇ ਰਾਜਵੀਰ ਦੇ ਕੋਲੇ, ਤੇ ਉਹ ਹੈਗਾ ਉਹਨਾਂ ਦਾ ਅੰਤਿਮ ਸੰਸਕਾਰ ਕਰਨਾ। ਤਾਂ ਇਸੇ ਲਈ ਇਹ ਦੋਨੇ ਬੱਚੇ ਜਦੋਂ ਆਪਣੇ ਪਿਤਾ ਦੀ ਲਾਸ਼ ਨੂੰ ਘਰ ਦੇ ਵਿੱਚ ਪਏ ਇੱਕ ਟੁੱਟੇ ਜਿਹੇ ਰੇਹੜੇ ਦੇ ਉੱਪਰ ਰੱਖ ਕੇ, ਜਾਂ ਕਹਿ ਲਓ ਇੱਕ ਤਰ੍ਹਾਂ ਦੇ ਨਾਲ ਬੋਰੀ ਦੀ ਤਰ੍ਹਾਂ ਲੱਦ ਕੇ ਸ਼ਮਸ਼ਾਨ ਘਾਟ ਲੈ ਕੇ ਜਾਂਦੇ ਆ, ਤਾਂ ਸ਼ਮਸ਼ਾਨ ਘਾਟ ਦਾ ਸਾਰਾ ਪ੍ਰਬੰਧ ਕਰਨ ਵਾਲੇ ਲੋਕ ਉਹਨਾਂ ਨੂੰ ਕਹਿੰਦੇ ਆ ਕਿ ਅਸੀਂ ਦਾਹ ਸੰਸਕਾਰ ਸਿਰਫ ਉਦੋਂ ਕਰ ਸਕਦੇ ਹਾਂ ਜੇ ਤੁਸੀਂ ਇਹਨਾਂ ਦੇ ਦਾਹ ਸੰਸਕਾਰ ਦੇ ਲਈ ਲੋੜੀਂਦੀਆਂ ਲੱਕੜਾਂ ਲੈ ਕੇ ਆਵੋ। ਇਹ ਦੋ ਬੱਚੇ ਆ ਜਿਨ੍ਹਾਂ ਦੇ ਕੋਲੇ ਖਾਣ ਦੇ ਲਈ ਵੀ ਪੈਸੇ ਨਹੀਂ ਹੈ, ਲੱਕੜਾਂ ਦਾ ਇੰਤਜ਼ਾਮ ਇਹ ਨਹੀਂ ਕਰ ਸਕੇ। ਛੋਟੇ ਬੱਚੇ ਆ, ਕਿਸੇ ਤਰ੍ਹਾਂ ਦੀ ਕੋਈ ਸਮਝ ਨਹੀਂ, ਆਪਸ ਦੇ ਵਿੱਚ ਸਲਾਹ ਕਰਦੇ ਆ। ਇਹਨਾਂ ਨੂੰ ਲੱਗਦਾ ਕਿ ਠੀਕ ਆ, ਜੇ ਲੱਕੜਾਂ ਨਹੀਂ ਹੈਗੀਆਂ ਤਾਂ ਆਪਾਂ ਮੁਸਲਮਾਨ ਧਰਮ ਦੇ ਕਬਰਸਤਾਨ ਪਹੁੰਚ ਜਾਂਦੇ ਆ, ਕਿਉਂਕਿ ਉੱਥੇ ਲੋਕਾਂ ਨੂੰ ਦਫਨਾਇਆ ਜਾਂਦਾ, ਉੱਥੇ ਸਾਨੂੰ ਲੱਕੜਾਂ ਦੀ ਲੋੜ ਨਹੀਂ ਪਊਗੀ।
ਪਿਛਲੀ ਵਾਰੀ ਆਰਥਿਕ ਤੰਗੀ ਦੇ ਕਰਕੇ ਆਪਣੇ ਪਿਤਾ ਦੀ ਅੰਤਮ ਕਿਰਿਆ ਨਹੀਂ ਹੋ ਸਕੀ, ਪਰ ਜਦੋਂ ਹੀ ਉਹ ਮੁਸਲਮਾਨ ਧਰਮ ਦੇ ਕਬਰਸਤਾਨ ਪਹੁੰਚਦੇ ਆ ਤਾਂ ਇਸ ਵਾਰ ਧਰਮਾਂ ਦੇ ਦਰਵਾਜ਼ੇ ਉਹਨਾਂ ਦਾ ਰਾਹ ਬੰਦ ਕਰ ਦਿੰਦੇ ਆ। ਤਾਂ ਇਸ ਕਬਰਸਤਾਨ ਨੂੰ ਚਲਾਉਣ ਵਾਲੇ ਲੋਕ ਉਹਨਾਂ ਨੂੰ ਕਹਿ ਦਿੰਦੇ ਆ ਕਿ ਭਾਈ ਤੁਸੀਂ ਹਿੰਦੂ ਧਰਮ ਦੇ ਹੋ, ਅਸੀਂ ਇੱਥੇ ਤੁਹਾਡੇ ਪਿਤਾ ਨੂੰ ਦਫਨਾ ਨਹੀਂ ਸਕਦੇ, ਤੁਸੀਂ ਤਾਂ ਇੱਥੇ ਸਾਡੇ ਦੰਗੇ ਕਰਵਾ ਦੋਗੇ। ਹੁਣ ਇਹਨਾਂ ਦੋਨੇ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮਝ ਨਹੀਂ ਲੱਗਦੀ। ਹੁਣ ਇਹ ਆਪਣੇ ਪਿਤਾ ਦੀ ਲਾਸ਼ ਨੂੰ ਰੇਹੜੇ ਦੇ ਉੱਪਰ ਲੱਦ ਕੇ ਇੱਕ ਨੈਸ਼ਨਲ ਹਾਈਵੇ ਦੇ ਉੱਪਰ ਜਾ ਕੇ ਖੜ੍ਹ ਜਾਂਦੇ ਆ ਤੇ ਆਉਣ ਜਾਣ ਵਾਲੀਆਂ ਗੱਡੀਆਂ ਵਾਲਿਆਂ ਤੋਂ ਪੈਸੇ ਮੰਗਣੇ ਸ਼ੁਰੂ ਕਰ ਦਿੰਦੇ ਆ ਤਾਂ ਕਿ ਲੋੜੀਂਦੀਆਂ ਲੱਕੜਾਂ ਇਕੱਠੀਆਂ ਹੋ ਸਕਣ ਤੇ ਇਹਨਾਂ ਦੇ ਪਿਤਾ ਦਾ ਅੰਤਮ ਸੰਸਕਾਰ ਹੋ ਸਕੇ। ਗੱਡੀਆਂ ਵਾਲੇ ਲੱਖਾਂ ਦੀਆਂ ਕਾਰਾਂ ਦੇ ਵਿੱਚ ਬੈਠ ਕੇ ਏਸੀ ਅੰਦਰ ਛੱਡ ਕੇ ਕੋਲੋਂ ਦੀ ਲੰਘ ਰਹੇ ਆ ਤੇ ਉਹਨਾਂ ਨੂੰ ਇਹ ਵੀ ਲੱਗ ਰਿਹਾ ਕਿ ਸ਼ਾਇਦ ਇਹ ਇੰਡੀਆ ਦੇ ਵਿੱਚ ਮੰਗਣ ਦਾ ਇੱਕ ਨਵਾਂ ਸਕੈਮ ਸ਼ੁਰੂ ਹੋ ਚੁੱਕਿਆ। ਸੈਂਕੜੇ ਗੱਡੀਆਂ ਇਹਨਾਂ ਦੇ ਕੋਲੋਂ ਦੀ ਲੰਘਦੀਆਂ ਰਹਿੰਦੀਆਂ ਨੇ। ਫਾਈਨਲੀ ਇੱਕ ਕਾਰ ਇਹਨਾਂ ਦੇ ਕੋਲੇ ਆ ਕੇ ਰੁਕਦੀ ਆ, ਉਹਦੇ ਵਿੱਚ ਦੋ ਨੌਜਵਾਨ ਬੈਠੇ ਹੁੰਦੇ ਆ ਤੇ ਉਹਨਾਂ ਦੇ ਨਾਮ ਨੇ ਰਾਸ਼ਿਦ ਤੇ ਵਦੀਸ਼ ਕੁਰੈਸ਼ੀ। ਆਪਣੀ ਕਾਰ ਨੂੰ ਸਾਈਡ ਤੇ ਰੋਕਦੇ ਆ, ਇਹਨਾਂ ਦੋਨੇ ਬੱਚਿਆਂ ਦੀ ਉਹ ਪੂਰੀ ਦੀ ਪੂਰੀ ਗੱਲਬਾਤ ਨੂੰ ਸੁਣਦੇ ਆ। ਨਾ ਸਿਰਫ ਗੱਲਬਾਤ ਸੁਣਦੇ ਆ, ਬਲਕਿ ਉਹ ਖੁਦ ਆਪਣੇ ਪੈਸਿਆਂ ਦੇ ਨਾਲ ਇਹਨਾਂ ਦੇ ਪਿਤਾ ਦੇ ਦਾਹ ਸੰਸਕਾਰ ਦੇ ਲਈ ਲੋੜੀਂਦੀਆਂ ਲੱਕੜਾਂ ਖੁਦ ਖਰੀਦਦੇ ਆ, ਹੋਰ ਲੋਕਾਂ ਨੂੰ ਉੱਥੇ ਬੁਲਾਉਂਦੇ ਆ ਤੇ ਇਹਨਾਂ ਦੋਨੇ ਬੱਚਿਆਂ ਦੇ ਪਿਤਾ ਦਾ ਪੂਰੇ ਧਾਰਮਿਕ ਰੀਤੀ ਰਿਵਾਜਾਂ ਦੇ ਨਾਲ ਦਾਹ ਸੰਸਕਾਰ ਕੀਤਾ ਜਾਂਦਾ। ਤਾਂ ਇਹ ਵਾਲੀ ਖਬਰ ਸੀਗੀ ਇੱਕ ਪਾਸੇ ਗਰੀਬੀ ਦੇ ਵਿੱਚੋਂ ਜਿਹੜੀ ਇੱਕ ਲਾਚਾਰੀ ਨਿਕਲਦੀ ਆ, ਜਨਮ ਲੈਂਦੀ ਆ, ਤੇ ਨਾਲ ਦੀ ਨਾਲ ਇਸ ਚੀਜ਼ ਦੀ ਵੀ ਆ ਕਿ ਚਾਹੇ ਸਮਾਜ ਕਿਸੇ ਵੀ ਤਰ੍ਹਾਂ ਦਾ ਹੋ ਜਾਏ, ਇਨਸਾਨੀਅਤ ਕਿਸੇ ਨਾ ਕਿਸੇ ਪਾਸਿਓਂ ਆਪਣਾ ਰਸਤਾ ਬਣਾ ਲੈਂਦੀ ਆ। ਅੱਜ ਦੇ ਵੀਡੀਓ ਦੀ ਜਿਹੜੀ ਆਪਣੀ ਆਖਰੀ ਖਬਰ ਹੈਗੀ ਆ, ਉਹ ਆ ਰਹੀ ਆ ਆਪਣੇ ਗੁਆਂਢੀ ਪ੍ਰਾਂਤ ਹਰਿਆਣਾ ਤੋਂ ਤੇ ਹਰਿਆਣਾ ਦੇ ਇੱਕ ਬਹੁਤ ਹੀ ਵੱਡੇ ਸ਼ਹਿਰ ਕਰਨਾਲ ਤੋਂ। ਰਾਤ ਦਾ ਸਮਾਂ ਵਾ, ਇੱਕ ਨੌਜਵਾਨ ਸੜਕ ਦੇ ਉੱਪਰ ਡਿੱਗਿਆ ਹੋਇਆ, ਤਮਾਸ਼ਬੀਨਾਂ ਦੀ ਭੀੜ ਉਹਦੇ ਆਸੇ-ਪਾਸੇ ਖੜ੍ਹੀ ਆ ਤੇ ਉਹਨੂੰ ਬਿਲਕੁਲ ਲਾਚਾਰ ਨਿਗਾਹ ਦੇ ਨਾਲ ਉਹ ਸਾਰੇ ਦੇਖ ਰਹੇ ਆ। ਉਸੇ ਟਾਈਮ ਦੇ ਉੱਪਰ ਇੱਕ ਲੜਕੀ ਉੱਥੇ ਪਹੁੰਚਦੀ ਆ, ਉਹ ਦੇਖਦੀ ਆ ਕਿ ਇਹ ਇੰਨੀ ਜ਼ਿਆਦਾ ਭੀੜ ਇੱਥੇ ਕਿਉਂ ਲੱਗੀ ਆ, ਤੇ ਜਦੋਂ ਹੀ ਉਹਦੀ ਨਿਗਾਹ ਪੈਂਦੀ ਆ ਧਰਤੀ ਦੇ ਉੱਪਰ ਡਿੱਗੇ ਹੋਏ ਇੱਕ ਨੌਜਵਾਨ ਦੇ ਉੱਪਰ, ਤਾਂ ਉਹ ਇਹਨਾਂ ਲੋਕਾਂ ਨੂੰ ਪੁੱਛਦੀ ਆ ਕਿ ਇਸ ਨੂੰ ਕੀ ਹੋਇਆ। ਤਾਂ ਭੀੜ ਦੇ ਵਿੱਚੋਂ ਕੁਝ ਲੋਕ ਇਸ ਲੜਕੀ ਨੂੰ ਕਹਿੰਦੇ ਆ ਕਿ ਇਸ ਇਨਸਾਨ ਦੀ ਮੌਤ ਹੋ ਚੁੱਕੀ ਆ। ਹੁਣ ਇਹ ਲੜਕੀ ਕਰਨਾਲ ਦੇ ਵਿਰਕ ਹਸਪੀਟਲ ਦੇ ਵਿੱਚ ਨਰਸਿੰਗ ਸੁਪਰਡੈਂਟ ਦੇ ਤੌਰ ਦੇ ਉੱਪਰ ਕੰਮ ਕਰਦੀ ਆ, ਤਾਂ ਉਹਦਾ ਪੇਸ਼ਾ ਹੀ ਇਸੇ ਤਰ੍ਹਾਂ ਦਾ ਵਾ। ਤਾਂ ਫੌਰਨ ਉਹ ਇਸ ਡਿੱਗੇ ਹੋਏ ਨੌਜਵਾਨ ਦੀ ਨਬਜ਼ ਚੈੱਕ ਕਰਦੀ ਆ, ਉਹਨੂੰ ਇਸ ਨੌਜਵਾਨ ਦੇ ਵਿੱਚ ਜ਼ਿੰਦਗੀ ਦੇ ਹਾਲੇ ਵੀ ਕੁਝ ਸਾਈਨ ਦਿਖਾਈ ਦਿੰਦੇ ਆ। ਤਾਂ ਫੌਰਨ ਉਹ ਆਪਣੇ ਤਜਰਬੇ ਦਾ, ਆਪਣੀ ਮੈਡੀਕਲ ਦੀ ਕੀਤੀ ਹੋਈ ਪੜ੍ਹਾਈ ਦਾ ਸਹਾਰਾ ਲੈਂਦੀ ਆ ਤੇ ਇਸ ਨੌਜਵਾਨ ਨੂੰ CPR ਦੇਣਾ ਸ਼ੁਰੂ ਕਰਦੀ ਆ। ਕੁਝ ਟਾਈਮ ਦੀ CPR ਦੇਣ ਦੀ ਕੀਤੀ ਹੋਈ ਮਿਹਨਤ ਆਪਣਾ ਰੰਗ ਲਿਆਉਂਦੀ ਆ ਤੇ ਇਸ ਨੌਜਵਾਨ ਦਾ ਜਿਹੜਾ ਦਿਲ ਆ ਉਹ ਵਾਪਸ ਕੰਮ ਕਰਨਾ ਸ਼ੁਰੂ ਕਰ ਦਿੰਦਾ।
ਫੌਰਨ ਹੀ ਉੱਥੇ ਪੁਲਿਸ ਵਾਲੇ ਵੀ ਆ ਜਾਂਦੇ ਆ, ਇੱਕ ਐਂਬੂਲੈਂਸ ਨੂੰ ਬੁਲਾ ਲਿਆ ਜਾਂਦਾ ਵਿਰਕ ਹਸਪੀਟਲ ਤੋਂ ਹੀ। ਤੇ ਇਸ ਤੋਂ ਬਾਅਦ ਇਸ ਨੌਜਵਾਨ ਨੂੰ, ਜਿਹਨੂੰ ਹੁਣ ਤੱਕ ਇੱਥੇ ਖੜ੍ਹੀ ਹੋਈ ਇੰਨੀ ਵੱਡੀ ਭੀੜ ਮਰਿਆ ਹੋਇਆ ਸਮਝ ਚੁੱਕੀ ਸੀ, ਤੇ ਜੇ ਕੁਝ ਹੋਰ ਟਾਈਮ ਤੱਕ ਅੰਕਿਤਾ ਨਾਮ ਦੀ ਇਹ ਲੜਕੀ ਇੱਕ ਦੇਵੀ ਬਣ ਕੇ ਇਸ ਲੜਕੇ ਦੇ ਕੋਲੇ ਨਾ ਪਹੁੰਚਦੀ ਤਾਂ ਹੋ ਸਕਦਾ ਕਿ ਇਹ ਇਸ ਦੁਨੀਆ ਤੋਂ ਰੁਖਸਤ ਹੋ ਜਾਂਦਾ। ਪਰ ਹੁਣ ਉਹ ਬਿਲਕੁਲ ਸੇਫ ਹੱਥਾਂ ਦੇ ਵਿੱਚ ਪਹੁੰਚ ਚੁੱਕਿਆ। ਡਾਕਟਰਸ ਦੀ ਇੱਕ ਟੀਮ ਹਸਪੀਟਲ ਦੇ ਵਿੱਚ ਉਹਦਾ ਇਲਾਜ ਕਰਨਾ ਸ਼ੁਰੂ ਕਰ ਚੁੱਕੀ ਆ। ਤੇ ਬਾਅਦ ਦੇ ਵਿੱਚ ਜਿਹੜੇ ਡਾਕਟਰਸ ਨੇ ਇਸ ਇਨਸਾਨ ਦਾ ਇਸ ਤੋਂ ਅੱਗੇ ਫਰਦਰ ਇਲਾਜ ਕੀਤਾ, ਉਹਨਾਂ ਨੇ ਇੱਕ ਸਪੈਸ਼ਲ ਧੰਨਵਾਦ ਕੀਤਾ ਅੰਕਿਤਾ ਨਾਮ ਦੀ ਇਸ ਲੜਕੀ ਦਾ ਤੇ ਇਹ ਕਿਹਾ ਕਿ ਜੇ ਅੰਕਿਤਾ ਉਸ ਟਾਈਮ ਦੇ ਉੱਪਰ ਉੱਥੇ ਮੌਜੂਦ ਨਾ ਹੁੰਦੀ ਤਾਂ ਇਸ ਇਨਸਾਨ ਦੀ ਮੌਤ ਲਾਜ਼ਮੀ ਸੀ। ਇਹ ਵੀਡੀਓ ਅਗਲੇ ਕੁਝ ਘੰਟਿਆਂ ਦੇ ਵਿੱਚ ਹੀ ਇੰਟਰਨੈਟ ਦੇ ਉੱਪਰ ਵਾਇਰਲ ਹੋ ਜਾਂਦਾ ਤੇ ਅੰਕਿਤਾ ਪੂਰੇ ਦੇਸ਼ ਦੇ ਵਿੱਚ ਇੱਕ ਹੀਰੋ ਦੀ ਤਰ੍ਹਾਂ ਜਾਣੀ ਜਾਣ ਲੱਗੀ। ਤਾਂ ਇਹ ਸੀਗੀਆਂ ਆਪਣੀਆਂ ਲਾਸਟ ਵਾਲੀਆਂ ਦੋ ਖਬਰਾਂ, ਜਿਹੜੀਆਂ ਇਸ ਤਰ੍ਹਾਂ ਦੇ ਸਮਾਜ ਦੇ ਵਿੱਚ ਜਿੱਥੇ ਅੱਜ ਕੱਲ੍ਹ ਹਰ ਤਰ੍ਹਾਂ ਦੀ ਨੈਗੇਟਿਵ news ਹੀ, ਭਾਵੇਂ ਉਹ ਰਿਸ਼ਤੇਦਾਰਾਂ ਦੀ ਹੋਵੇ, ਚਾਹੇ ਆਪਸੀ ਨਿੱਜੀ ਰਿਸ਼ਤਿਆਂ ਦੀ ਹੋਵੇ ਜਾਂ ਫਿਰ ਰਾਜਨੀਤੀ ਦੀ ਹੋਵੇ, ਸਿਰਫ ਲਾਲਚ ਤੇ ਹਿੰਸਾ ਹੀ ਦਿਖਾਈ ਦੇ ਰਹੀ ਆ, ਉੱਥੇ ਇਸ ਤਰ੍ਹਾਂ ਦੀਆਂ ਖਬਰਾਂ ਨੇ ਜਿਹੜੀਆਂ ਅੱਜ ਵੀ ਸਾਡਾ ਜਿਹੜਾ ਟਰਸਟ ਹੈਗਾ ਉਹ ਇਨਸਾਨੀਅਤ ਦੇ ਉੱਪਰ ਬਣਾਈ ਰੱਖਦੀਆਂ ਨੇ। ਤਾਂ ਫਿਲਹਾਲ ਵਾਅਦੇ ਦੀ ਤਰ੍ਹਾਂ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ 7 ਅਜੀਬੋ ਗਰੀਬ ਖਬਰਾਂ ਸੁਣਾ ਚੁੱਕਿਆ ਜੀ। ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਖਬਰਾਂ ਚੰਗੀਆਂ ਲੱਗੀਆਂ ਹੋਣਗੀਆਂ ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਹੁਣ ਤੋਂ ਕੁਝ ਘੰਟਿਆਂ ਤੋਂ ਬਾਅਦ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।